ਤਸਵੀਰਾਂ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸਥਿਤ ਨਹਿਰੂ ਕਲੋਨੀ ਦੀਆਂ ਨੇ, ਜਿੱਥੇ ਕੁਝ ਅ, ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜਾ ਹੈ ਨੌਜਵਾਨਾਂ ਦੇ ਉੱਤੇ ਹਮਲਾ ਕੀਤਾ ਗਿਆ, ਇੱਕ ਪਰਿਵਾਰ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਦਰਮਿਆਨ ਗਲੀ ਦੇ ਵਿੱਚ ਖੜੀਆਂ ਜਿੰਨੀਆਂ ਵੀ ਗੱਡੀਆਂ ਉਹਨਾਂ ਦੀ ਭੰਨਤੋੜ ਕੀਤੀ ਗਈ। ਦੱਸਿਆ ਜਾ ਰਿਹਾ ਕਿ ਇਹ ਬਦਮਾਸ਼ ਜਿਹੜੇ ਨੇ ਉਹ ਹਥਿਆਰਬੰਦ ਸੀ, ਤੇਜ਼ਧਾਰ ਹਥਿਆਰ ਉਹਨਾਂ ਦੇ ਕੋਲ ਸੀ ਤੇ ਗਲੀ ਦੇ ਵਿੱਚ ਜਿੰਨੀਆਂ ਵੀ ਗੱਡੀਆਂ ਖੜੀਆਂ ਸੀ ਸਭ ਦੀ ਭੰਨਤੋੜ ਕੀਤੀ ਗਈ ਤੇ ਨਾਲ ਹੀ ਜਿਹੜਾ ਵੀ ਵਿਅਕਤੀ, ਚਾਹੇ ਕੋਈ ਔਰਤ ਆ ਚਾਹੇ ਕੋਈ ਨੌਜਵਾਨ ਆ, ਉਹ ਸਾਹਮਣੇ ਆਇਆ ਤਾਂ ਉਸਦੇ ਉੱਤੇ ਵੀ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮਾਮਲਾ ਜਿਹੜਾ ਉਹ ਇੱਕ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ, ਜਿਸ ਦੇ ਦਰਮਿਆਨ ਜਿਹੜਾ ਇੱਕ ਨੌਜਵਾਨ ਦੇ ਨਾਲ, ਜੋ ਕਿ ਅੰਮ੍ਰਿਤਪਾਲ ਨਾਂ ਦਾ ਨੌਜਵਾਨ ਆ, ਨਹਿਰੂ ਕਲੋਨੀ ਦੇ ਵਿੱਚ ਰਹਿਣ ਵਾਲਾ, ਤਾਂ ਉਸਦੇ ਹੀ ਜਿਹੜਾ ਪਰ ਉਸਦੇ ਨਾਲ ਜਿਹੜੀ ਆ ਰੰਜਿਸ਼ ਦੱਸੀ ਜਾ ਰਹੀ ਹੈ, ਤਾਂ ਉਸ ਤੋਂ ਬਦਲਾ ਲੈਣ ਦੇ ਲਈ ਇਹ ਨੌਜਵਾਨ ਜਿਹੜੇ ਆ ਤੇਜ਼ਧਾਰ ਹਥਿਆਰਾਂ ਦੇ ਨਾਲ ਬੀਤੀ ਰਾਤ ਆਉਂਦੇ ਨੇ ਤੇ ਗਲੀ ਦੇ ਵਿੱਚ ਜਿਸ ਤਰ੍ਹਾਂ ਦਾ ਅ, ਖੋਰੂ ਜਿਹੜਾ ਉਹਨਾਂ ਦੇ ਵੱਲੋਂ ਪਾਇਆ ਗਿਆ, ਉਸ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਤੇ ਉਸ ਸਮੇਂ ਮੌਜੂਦ ਲੋਕਾਂ ਦੇ ਵੱਲੋਂ ਤੇ ਨਾਲ ਹੀ ਜਿਹੜਾ ਪਰਿਵਾਰਕ ਮੈਂਬਰਾਂ ਤੇ ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਜੀ, ਮੇਰਾ ਨਾਮ ਸਰਬਜੀਤ ਕੌਰ ਆ। ਭਾਜੀ, ਮੈਂ ਬੈਠੀ ਸੀ, ਅੱਗ ਸੇਕਣ ਡਈ ਸੀ ਬੱਚੇ ਲੈ ਕੇ, ਮੇਰੀ ਪੋਤਰੀ ਨਿੱਕੀ ਜਿਹੀ ਡੇਢ ਸਾਲ ਦੀ। ਭਾਜੀ, ਮੁੰਡੇ ਆਏ ਮੋਟਰਾਂ ਸਾਈਕਲਾਂ ਤੇ, ਇੱਕਦਮ ਆਣ ਕੇ ਉਹਨਾਂ ਨੇ ਕੱਚ ਦੀਆਂ ਬੋਤਲਾਂ ਤੜਕ ਤੜਕ ਚਲਾਤੀ। ਐਡੇ ਐਡੇ ਵੱਡੇ ਉਹਨਾਂ ਕੋਲ ਦਾਤਰ, ਹਥਿਆਰ, ਕਿਰਪਾਨਾਂ ਲੈ ਕੇ ਆਏ। ਕਹਿੰਦੇ ਕਿ ਅੰਮ੍ਰਿਤਪਾਲ ਨੂੰ ਅਸੀਂ ਮਾਰ ਦੇਣਾ ਤੇ ਨਾਲ ਦੇ ਯਾਰਾਂ ਦੋਸਤਾਂ ਨੂੰ ਵੀ ਅਸੀਂ ਮਾਰ ਦੇਣਾ, ਅਸੀਂ ਕਿਸੇ ਨੂੰ ਨਹੀਂ ਛੱਡਣਾ।
ਅੰਮ੍ਰਿਤਪਾਲ ਕੌਣ ਹੈਗਾ ਜੀ?
ਮੇਰਾ ਬੇਟਾ ਹੈ ਜੀ ਅੰਮ੍ਰਿਤਪਾਲ।
ਇਹ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਵੀ ਕਿਸੇ ਨਾਲ ਹੈਗੀ?
ਹਾਂਜੀ ਸਰ, ਇਹਨਾਂ ਦੀ ਚਾਰ ਪੰਜ ਮਹੀਨੇ ਹੋ ਗਏ, ਪਹਿਲਾਂ ਕੋਈ ਲੜਾਈ ਸੀਗੀ ਤੇ ਉਹ ਸਰ ਸਾਡੇ ਬੱਚਿਆਂ ਦਾ ਹੋ ਗਿਆ ਆ, ਜ਼ਮਾਨਤਾਂ ਕਰਾ ਦਿੱਤੀਆਂ ਸੀ ਆਪਣੇ ਬੱਚੇ।
ਕਿ ਤੇ ਕਿਹੜੇ ਬੰਦੇ ਜਿਨ੍ਹਾਂ ਤੁਹਾਡੇ ਹਮਲਾ ਕੀਤਾ, ਕੁਛ ਪਤਾ ਉਹਨਾਂ ਦਾ ਨਾਮ?
ਹਾਂਜੀ, ਉਹਦਾ ਇੱਕ ਦਾ ਨਾਮ ਪਤਾ ਅੰਕੁਸ਼ ਹੈਗਾ ਆ, ਅੰਕੁਸ਼ ਦਾ ਪਿਓ ਰਾਜਕੁਮਾਰ, ਇੱਕ ਸਿਮਰਨ ਆ, ਮੀਰਸ਼ਾ ਲਾਗੇ ਰਹਿੰਦਾ ਜੋ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਰੰਜਿਸ਼ ਕਿਹੜੀ ਕਾਰਨ ਸੀ?
ਸਰ, ਮੈਨੂੰ ਨਹੀਂ ਇਸ ਗੱਲ ਦਾ ਪਤਾ ਕਿਹੜੀ ਗੱਲੋਂ ਇਹਨਾਂ ਦੀ ਰੰਜਿਸ਼ ਹੈ।
ਹੁਣ ਇਹਨਾਂ ਨੇ ਤੁਹਾਡੇ ਕੀ ਕੀ ਨੁਕਸਾਨ ਕੀਤਾ ਇਹਨਾਂ ਨੇ?
ਸਰ, ਮੇਰੇ ਅੰਦਰ ਕੱਚ ਤੱਕ, ਕੱਚ ਦੀਆਂ ਬੋਤਲਾਂ ਤੱਕ ਮਾਰ ਕੇ ਆਏ ਆ।
ਇਹ ਕਿੰਨੇ ਵਜੇ ਦਾ ਵਾਕਿਆ ਜੀ ਇਹ?
ਹਾਂਜੀ,
ਇਹ ਕਿੰਨੇ ਵਜੇ ਦਾ ਟਾਈਮ ਹੈਗਾ ਸੀ ਜਿਸ ਟਾਈਮ ਕਰ?
ਇਹ ਪੰਜ ਸਾਢੇ ਪੰਜ ਵਜੇ ਦੀ ਗੱਲ ਭਾਜੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਸਰ, ਮੈਂ ਤੇ ਇਨਸਾਫ ਚਾਹੁੰਦੀ ਹਾਂ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਦੇਖੋ ਹੁਣ ਕਿੰਨੇ ਬੱਚਿਆਂ ਦੇ ਸੱਟ ਲਾਤੀ ਹੈ, ਦੋ ਤਿੰਨ ਬੰਦੇ ਸਾਡੇ ਹਸਪੀਟਲ ਪਹੁੰਚ ਗਏ ਜੋ, ਕਾਫੀ ਗੱਡੀਆਂ ਵੀ ਭੰਨ ਦਿੱਤੀਆਂ ਹੈ, ਪਲਾਟ 'ਚ ਜਿੰਨੀਆਂ ਗੱਡੀਆਂ ਲੱਗੀਆਂ ਸਾਰੀਆਂ ਤੋੜ ਗਏ ਜੋ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਹੁਣੇ ਆਈ ਹੈ ਪੁਲਿਸ।
ਹੁਣ ਕੀ ਇਹ ਵਿਸ਼ਵਾਸ ਦਵਾਇਆ ਤੁਹਾਨੂੰ ਉਹਨਾਂ ਨੇ?
ਹੁਣ ਸਰ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਪੁਲਿਸ ਵਾਲੇ ਕਾਰਵਾਈ ਕਰਨ ਤੇ ਉਹਨਾਂ ਨੂੰ ਉਹਨਾਂ ਦੀ ਸਜ਼ਾ ਦਿੱਤੀ ਜਾਵੇ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਕੋਈ?
ਸਰ, ਸਾਡੀ ਗਲੀ ਦੇ ਵਿੱਚ ਸੀਸੀਟੀਵੀ ਨਹੀਂ, ਇੱਥੇ ਤੇ ਨਹੀਂ ਲੱਗੇ ਹੈਗੇ ਵੀ, ਅੱਗੇ ਪਿੱਛੇ ਲੱਗੇ ਹੈਗੇ ਆ।
ਹਾਂਜੀ ਜੀ, ਮੇਰਾ ਨਾਮ ਜੀ ਰੇਖਾ ਆ। ਮੈਂ ਜਦ ਪਹਿਲੋਂ ਵੀ ਇਹ ਇੱਥੇ ਲੜ ਕੇ ਗਏ ਆ, ਮਾਰ ਕੇ ਗਏ ਬੋਤਲਾਂ ਬਾਤਲਾਂ, ਤੇ ਅਸੀਂ ਅੰਦਰ ਬੈਠੇ ਸੀ, ਅਚਾਨਕ ਹੀ ਆਏ, ਇਹਨਾਂ ਨੇ ਰੌਲਾ ਪਾਇਆ ਵਾ। ਆਂਦੇ ਮੁੰਡੇ ਨੂੰ ਫੜਿਆ ਇਹਨਾਂ ਨੇ, ਦਾਤਰਾਂ ਮਾਰੀਆਂ ਤੇ ਲੇਡੀ ਸੀ ਉਹ ਵੀ ਛਡਾਉਣ ਲੱਗੀ, ਉਹਦੇ ਵੀ ਮੱਥੇ ਤੇ ਇਹਨਾਂ ਨੇ ਇੱਟ ਮਾਰੀ ਤੇ ਉਹ ਲੇਡੀ ਸਾਡੀ ਬੇਹੋਸ਼ ਹੋਈ ਇਸ ਟਾਈਮ, ਉਹ ਹਸਪੀਟਲ ਉਹਨੂੰ ਆਕਸੀਜਨ ਲੱਗੀ ਹੈ। ਤੇ ਮੁੰਡੇ ਦਾ ਤੇ ਅਜੇ ਕੁਛ ਪਤਾ ਨਹੀਂ ਹੈ ਕਿ ਉਹਨੂੰ ਕਿੰਨੀਆਂ ਕੁ ਸੱਟਾਂ ਲਾਤੀਆਂ, ਕਿ ਬਚਦਾ ਵੀ ਹੈ ਕਿ ਨਹੀਂ ਬਚਦਾ। ਬਹੁਤ ਬੁਰਾ ਹਾਲ ਕੀਤਾ ਜੀ। ਜਿੰਨ ਪਤਾ ਨਹੀਂ ਕਿੰਨੇ ਕੁ ਮੁੰਡੇ ਸੀ, ਦੱਸ ਨਹੀਂ ਸਕਦੇ, ਕਿਉਂਕਿ ਮੈਨੂੰ ਤੇ ਉਹਨਾਂ ਦੇ ਨਾਵਾਂ ਦਾ ਨਹੀਂ ਪਤਾ। ਅੱਗੋਂ ਜਿਹੜੇ ਮੁੰਡੇ ਇਹਨਾਂ ਨੂੰ ਪਤਾ ਉਹਨਾਂ ਦੇ ਨਾਵਾਂ ਦਾ। ਉਹ ਦਾਤਰ ਮਾਰੀ ਜਾ ਰਹੇ ਉਹਨੂੰ, ਇੱਕ ਜਣੇ ਨੂੰ ਇੰਨਾ ਛਡਾਣ ਡੇ ਸੀ, ਉਹ ਛੱਡਦਾ ਨਹੀਂ ਸੀ ਪਿਆ ਮੁੰਡਾ।
ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ?
ਇਹ ਨਹਿਰੂ ਕਲੋਨੀ ਦਾ ਜੀ, ਸੁੱਖੇ ਦੀ ਹਵੇਲੀ ਲਾਗੇ ਜੀ।
ਜਿਹੜੇ ਮੁੰਡੇ ਸੀ ਉਹ ਜੇ ਦੂਸਰੇ, ਉਹ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਸੀ?
ਉਹ ਇੱਧਰ ਹੀ ਬਾਠਾਂ ਵਾਲੀ ਗਲੀ ਵਦਿਆਵਾਲ ਦੇ ਹੈਗੇ ਜੇ, ਕੁੰਡਿਆਂ ਵਾਲੇ ਖੂਹ ਵੱਲ ਦੇ ਜੀ।
ਹੁਣ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗ ਅਸੀਂ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ ਬੱਚਿਆਂ ਨੂੰ।
ਗੱਲ ਹੋਈ ਹੈ ਜੀ?
ਮੇਰਾ ਨਾਮ ਭਾਜੀ ਸੁਰੇਸ਼ ਕੁਮਾਰ ਹੈ।
ਹਾਂਜੀ।
ਤੇ ਮੈਂ ਆਪਣੀ ਦੁਕਾਨ ਤੇ ਕੱਪੜੇ ਪ੍ਰੈਸ ਕਰ ਰਿਹਾ ਸੀ ਤੇ ਅੰਕੁਸ਼ ਮੁੰਡਾ, ਜਿਹਨੂੰ ਮੈਂ ਮੁੰਡੇ ਸਾਰੇ ਮੁੰਡਿਆਂ ਵਿੱਚੋਂ ਜਾਣਦਾ, ਪੰਜੀ ਤੀਹ ਮੁੰਡੇ ਸੀ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਅੰਕੁਸ਼ ਨੂੰ ਜਾਣਦਾ। ਉਹਨੇ ਪਹਿਲਾਂ ਦੁਕਾਨ ਤੇ ਖਲੋ ਕੇ ਦਾਤਰ ਵਿਖਾ ਕੇ ਗਾਲ ਕੱਢੀ ਹੈ ਮੇਰੇ ਭਤੀਜੇ ਦਾ ਨਾਂ ਲੈ ਕੇ ਵੀ ਉਹਨੂੰ ਬਾਹਰ ਕੱਢੋ। ਉਸ ਤੋਂ ਬਾਅਦ ਮੇਰਾ ਮੋਟਰਸਾਈਕਲ ਲੱਗਿਆ, ਮੋਟਰਸਾਈਕਲ ਭੰਨਣਾ ਸ਼ੁਰੂ ਕਰਤਾ ਤੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰਤੇ। ਅਸੀਂ ਸ਼ਟਰ ਬੰਦ ਕਰਕੇ ਅੰਦਰ ਵੜ ਗਏ ਆ। ਉਸ ਤੋਂ ਬਾਅਦ ਪੂਰੀ ਗਲੀ 'ਚ ਉਹਨਾਂ ਨੇ ਗਾਲਾਂ ਗੂਲਾਂ ਕੱਢੀਆਂ ਨੇ, ਇੱਟਾਂ ਚਲਾਈਆਂ ਨੇ। ਪਲਾਟ ਦੇ ਵਿੱਚ ਪੰਜ ਸੱਤ ਗੱਡੀਆਂ ਲੱਗੀਆਂ, ਸਾਰੀਆਂ ਭੰਨਤੀਆਂ ਨੇ।
ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ?
ਇਹ ਨਹਿਰੂ ਕਲੋਨੀ 'ਚ ਸੁੱਖੇ ਦੀ ਹਵੇਲੀ ਲੱਗੇ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਕਿਸੇ ਨਾਲ ਕੋਈ ਹੈਗੀ ਸੀ?
ਨਹੀਂ, ਸਾਡੀ ਨਹੀਂ ਆ, ਪਰ ਉਹ ਜਿਹੜੇ ਸਾਡੀ ਗਲੀ 'ਚ ਅੰਮ੍ਰਿਤਪਾਲ ਮੁੰਡਾ ਰਹਿੰਦਾ, ਉਹਨਾਂ ਨਾਲ ਉਹਦੀ ਰੰਜਿਸ਼ ਸੀ। ਪਹਿਲਾਂ ਸ਼ਾਮਾਂ ਨੂੰ ਉਹ ਆਏ ਨੇ ਪੰਦਰਾਂ ਵੀਹ ਮੁੰਡੇ, ਉਦੋਂ ਉਹਨਾਂ ਦੀ ਮੰਮੀ ਤੇ ਉਹ ਮੁੰਡਾ ਅੱਗ ਸੇਕ ਰਹੇ ਸੀ ਗਲੀ 'ਚ। ਉਦੋਂ ਵੀ ਉਹ ਬੋਤਲਾਂ ਬਾਤਲਾਂ ਚਲਾ ਕੇ ਗਏ ਨੇ, ਦਾਤਰ ਦੂਤਰ ਲੈ ਕੇ ਆਏ ਸੀ, ਪਰ ਉਦੋਂ ਉਹਨਾਂ ਦੀ ਕੋਈ ਪੇਸ਼ ਨਹੀਂ ਚੱਲੀ। ਇਹ ਦੁਬਾਰਾ ਫੇਰ ਹੋਰ ਮੁੰਡੇ ਇਕੱਠੇ ਕਰਕੇ ਤੇ ਹੁਣ ਇਹਨਾਂ ਨੇ ਇਹ ਕੰਮ ਕੀਤਾ ਹੈ।
ਦੁਸ਼ਮਣੀ ਇਹਨਾਂ ਦੇ ਅੰਮ੍ਰਿਤਪਾਲ ਤੇ ਕਿਸੇ ਨਾਲ ਹੈਗੀ ਤੇ ਬਾਕੀਆਂ ਦੇ ਗੱਡੀਆਂ ਕਿਉਂ ਭੰਨੀਆਂ, ਕੁਛ ਪਤਾ ਲੱਗਾ ਉਹਨਾਂ ਨੂੰ ਜਿਹੜੀਆਂ ਗੱਡੀਆਂ
ਇਹ ਜੀ ਹੁਣ ਉਹ ਦੱਸ ਸਕਦੇ ਜਿਨ੍ਹਾਂ ਨੇ ਗੱਡੀਆਂ ਭੰਨੀਆਂ, ਅਸੀਂ ਤਾਂ ਡਰਦੇ ਮਾਰੇ ਅੰਦਰ ਵੜ ਗਏ ਜੀ।
ਹਾਂ, ਦੇਖ ਰਹੇ ਆ ਆਪਣਾ ਜਿਹੜੇ ਦੋਸ਼ੀ ਆ ਉਹਨਾਂ ਨੂੰ।
ਨਹੀਂ, ਕੀ ਗੱਲ ਹੋਈ ਪ੍ਰੋਪਰ ਪਤਾ ਲੱਗ?
ਔਰ ਇਹਨਾਂ ਦਾ ਕੋਈ ਪਿਛਲੇ ਚੱਲ ਰਿਹਾ ਜੀ ਆਪਣਾ ਕੋਈ ਲੜੇ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਸਰ?
ਹਾਂਜੀ, ਇਹ ਆਪਣਾ ਨਹਿਰੂ ਕਲੋਨੀ ਜੀ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ? ਅੱਛਾ ਜੀ।
ਹਾਂਜੀ, ਇਹ ਆਪਸ ਵਿੱਚ ਲੜੇ ਝਗੜੇ ਤੇ ਇੱਟਾਂ ਰੋੜੇ ਚੱਲੇ, ਉਹਦੇ ਦੌਰਾਨ ਗੱਡੀਆਂ ਦੇ ਦੋ ਤਿੰਨ ਦੇ ਸ਼ੀਸ਼ੇ ਟੁੱਟੇ ਆ।
ਇਹ ਗੱਡੀਆਂ ਗੁੱਡੀਆਂ ਵਿੱਚ
ਉਹ ਦੇਖ ਰਹੇ ਆ ਜੀ, ਉਹ ਦੇਖ ਰਹੇ ਆ, ਅਸੀਂ ਕਾਰਵਾਈ ਕਰਾਂਗੇ ਬਣਦੀ ਜੀ।
ਦਸ ਦਸ। ਸਰ, ਬੰਦੇ ਪਤਾ ਲੱਗੇ ਕਿਹੜੇ ਕਿਹੜੇ ਗਏ?
ਬੰ ਬੰਦੇ ਵੈਰੀਫਾਈ ਕਰ ਰਹੇ ਆ ਜੀ, ਵੈਰੀਫਾਈ ਕਰਕੇ ਫਿਰ ਜੋ ਵੀ ਜਿਹੜਾ ਵੀ ਕੋਈ ਹੋਏਗਾ ਉਹਦੇ ਕਾਰਵਾਈ ਕਰਾਂਗੇ।